ਜਿਵੇਂ ਹੀ ਸਰਦੀ ਵੱਧ ਰਹੀ ਹੈ, ਉਵੇਂ ਹੀ ਧੁੰਦ ਦਾ ਕਹਿਰ ਵੀ ਲਗਾਤਾਰ ਜਾਰੀ ਹੈ। ਇਸ ਨੂੰ ਲੈ ਕੇ ਕਾਫੀ ਜ਼ਿਆਦਾ ਲੋਕਾਂ ਦਾ ਨੁਕਸਾਨ ਵੀ ਦੇਖਣ ਨੂੰ ਮਿਲ ਰਿਹਾ ਹੈ। ਬੀਤੀ ਰਾਤ 11 ਵਜੇ ਦੇ ਕਰੀਬ ਸੰਘਣੀ ਧੁੰਦ ਕਾਰਨ ਫਿਲੌਰ ਬੱਸ ਅੱਡੇ ਤੋਂ ਲੁਧਿਆਣੇ ਵੱਲ ਜਾਣ ਵਾਲੀ ਸੜਕ ਤੇ ਇੱਕ ਪ੍ਰਾਈਵੇਟ ਬੱਸ ਦੇ ਨਾਲ ਇੱਕ ਟਰੱਕ ਦੀ ਮੋੜ ਕੱਟਦਿਆਂ ਟੱਕਰ ਹੋ ਗਈ ਹੈ। ਇਹ ਟੱਕਰ ਇੰਨੀ ਬੁਰੀ ਤਰ੍ਹਾਂ ਹੋਈ ਹੈ ਕਿ ਟਰੱਕ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਬੱਸ ਦਾ ਵੀ ਕਾਫੀ ਨੁਕਸਾਨ ਹੋਇਆ। ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਇਹ ਦੁਰਘਟਨਾ ਰਾਤ 11 ਵਜੇ ਦੇ ਕਰੀਬ ਸੰਘਣੀ ਧੁੰਦ ਕਾਰਨ ਫਿਲੌਰ ਤੋਂ ਲੁਧਿਆਣਾ ਜਾਣ ਵਾਲੇ ਬੱਸ ਅੱਡੇ ਤੇ ਵਾਪਰੀ ਹੈ, ਜਿਸ ਕਾਰਨ ਦੋਨੇ ਵਾਹਨ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਨੇ। ਬੱਸ ਵਿੱਚ ਸਵਾਰ 6 ਤੋਂ 7 ਸਵਾਰੀਆਂ ਨੂੰ ਵੀ ਮਾਮੂਲੀ ਸੱਟਾਂ ਵੱਜੀਆਂ ਨੇ, ਜੋ ਕਿ ਫਸਟ ਏਡ ਲੈਣ ਤੋਂ ਬਾਅਦ ਆਪੋ ਆਪਣੇ ਘਰਾਂ ਨੂੰ ਰਵਾਨਾ ਹੋ ਗਏ ਨੇ। ਦੋਵੇਂ ਵਾਹਨਾਂ ਨੂੰ ਰੋਡ ਦੇ ਇੱਕ ਸਾਈਡ ਕਰਕੇ ਟ੍ਰੈਫਿਕ ਨੂੰ ਚਾਲੂ ਕਰ ਦਿੱਤਾ ਗਿਆ।
ਮੈਂ ਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ। ਸਾਨੂੰ ਕੋਈ ਕਰੀਬ ਰਾਤੀ 11 ਕੁ ਵਜੇ, ਰਾਤੀ 11 ਕੁ ਵਜੇ ਦੇ ਕਰੀਬ ਸਾਨੂੰ ਕੰਟਰੋਲ ਤੋਂ ਤੇ ਮੈਸੇਜ ਆਇਆ ਸੀਗਾ। ਜਦੋਂ ਅਸੀਂ ਆ ਕੇ ਦੇਖਿਆ, ਇੱਕ ਪ੍ਰਾਈਵੇਟ ਬੱਸ ਸੀਗੀ ਟੂਰਿਸਟ, ਤੇ ਜਿਹਦੇ ਵਿੱਚ ਇੱਕ ਟਿੱਪਰ ਜਿਹੜਾ ਕਿ ਬੱਸ ਊਨਾ ਸਾਈਡ ਤੋਂ ਆ ਰਹੀ ਸੀ, ਊਨੇ ਤੋਂ ਆ ਰਹੀ ਸੀ।
ਊਨੇ ਤੋਂ ਆ ਰਹੀ। ਕਿੰਨੇ ਕੁ ਪਿੱਛੇ ਸੀਗੇ ਇਸ ਵਾਰ?
ਪੰਜ ਸੱਤ ਕੁ ਸਵਾਰੀਆਂ ਸੀ।
ਪੰਜ ਸੱਤ ਸਵਾਰੀਆਂ।
ਹਾਂਜੀ।
ਕੋਈ ਇੰਜਰਡ ਕਿੱਦਾਂ ਦਾ ਕੀ ਲੱਗਦਾ?
ਥੋੜੀਆਂ ਸੱਟਾਂ ਲੱਗੀਆਂ ਸਰ।
ਅੱਛਾ, ਡਰਾਈਵਰ ਜਿਹੜਾ ਹੈ ਇਹ ਟਰੱਕ ਡਰਾਈਵਰ?
ਟਰੱਕ ਡਰਾਈਵਰ ਦੇ ਵੀ ਲੱਗੀ ਸੀ। ਹਾਂਜੀ।
ਕੀ ਰਸਤਾ ਜਿਹੜਾ ਬੰਦ ਹੈ?
ਰਸਤਾ ਚਾਲੂ ਕਰਵਾਤਾ ਜੀ ਰਾਤੀ ਜਦੋਂ ਧੁੰਦ ਜਾਂ ਹਾਦਸਾ ਜ਼ਿਆਦਾ ਧੁੰਦ ਹੋਣ ਕਰਕੇ।
ਹੋਇਆ।
ਹਾਂਜੀ।
Bureau report, on point. ਜਿਵੇਂ ਹੀ ਸਰਦੀ ਵੱਧ ਰਹੀ ਹੈ, ਉਵੇਂ ਹੀ ਧੁੰਦ ਦਾ ਕਹਿਰ ਵੀ ਲਗਾਤਾਰ ਜਾਰੀ ਹੈ। ਇਸ ਨੂੰ ਲੈ ਕੇ ਕਾਫੀ ਜ਼ਿਆਦਾ ਲੋਕਾਂ ਦਾ ਨੁਕਸਾਨ ਵੀ ਦੇਖਣ ਨੂੰ ਮਿਲ ਰਿਹਾ ਹੈ। ਬੀਤੀ ਰਾਤ 11 ਵਜੇ ਦੇ ਕਰੀਬ ਸੰਘਣੀ ਧੁੰਦ ਕਾਰਨ ਫਿਲੌਰ ਬੱਸ ਅੱਡੇ ਤੋਂ ਲੁਧਿਆਣੇ ਵੱਲ ਜਾਣ ਵਾਲੀ ਸੜਕ ਤੇ ਇੱਕ ਪ੍ਰਾਈਵੇਟ ਬੱਸ ਦੇ ਨਾਲ ਇੱਕ ਟਰੱਕ ਦੀ ਮੋੜ ਕੱਟਦਿਆਂ ਟੱਕਰ ਹੋ ਗਈ ਹੈ। ਇਹ ਟੱਕਰ ਇੰਨੀ ਬੁਰੀ ਤਰ੍ਹਾਂ ਹੋਈ ਹੈ ਕਿ ਟਰੱਕ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਬੱਸ ਦਾ ਵੀ ਕਾਫੀ ਨੁਕਸਾਨ ਹੋਇਆ। ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਇਹ ਦੁਰਘਟਨਾ ਰਾਤ 11 ਵਜੇ ਦੇ ਕਰੀਬ ਸੰਘਣੀ ਧੁੰਦ ਕਾਰਨ ਫਿਲੌਰ ਤੋਂ ਲੁਧਿਆਣਾ ਜਾਣ ਵਾਲੇ ਬੱਸ ਅੱਡੇ ਤੇ ਵਾਪਰੀ ਹੈ, ਜਿਸ ਕਾਰਨ ਦੋਨੇ ਵਾਹਨ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਨੇ। ਬੱਸ ਵਿੱਚ ਸਵਾਰ 6 ਤੋਂ 7 ਸਵਾਰੀਆਂ ਨੂੰ ਵੀ ਮਾਮੂਲੀ ਸੱਟਾਂ ਵੱਜੀਆਂ ਨੇ, ਜੋ ਕਿ ਫਸਟ ਏਡ ਲੈਣ ਤੋਂ ਬਾਅਦ ਆਪੋ ਆਪਣੇ ਘਰਾਂ ਨੂੰ ਰਵਾਨਾ ਹੋ ਗਏ ਨੇ। ਦੋਵੇਂ ਵਾਹਨਾਂ ਨੂੰ ਰੋਡ ਦੇ ਇੱਕ ਸਾਈਡ ਕਰਕੇ ਟ੍ਰੈਫਿਕ ਨੂੰ ਚਾਲੂ ਕਰ ਦਿੱਤਾ ਗਿਆ।
ਮੈਂ ਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ। ਸਾਨੂੰ ਕੋਈ ਕਰੀਬ ਰਾਤੀ 11 ਕੁ ਵਜੇ, ਰਾਤੀ 11 ਕੁ ਵਜੇ ਦੇ ਕਰੀਬ ਸਾਨੂੰ ਕੰਟਰੋਲ ਤੋਂ ਤੇ ਮੈਸੇਜ ਆਇਆ ਸੀਗਾ। ਜਦੋਂ ਅਸੀਂ ਆ ਕੇ ਦੇਖਿਆ, ਇੱਕ ਪ੍ਰਾਈਵੇਟ ਬੱਸ ਸੀਗੀ ਟੂਰਿਸਟ ਤੇ ਜਿਹਦੇ ਵਿੱਚ ਇੱਕ ਟਿੱਪਰ ਜਿਹੜਾ ਕਿ ਬੱਸ ਊਨਾ ਸਾਈਡ ਤੋਂ ਆ ਰਹੀ ਸੀ।
ਹੈਂ?
ਊਨੇ ਤੋਂ ਆ ਰਹੀ ਸੀ ਕਹਿੰਦੇ ਸੀ।
ਉਹਨੇ ਦੁਆਰੇ ਕਿੰਨੇ ਕੁ ਪਿੱਛੇ ਸੀਗੇ ਸਵਾਰੀ?
ਪੰਜ ਪੰਜ ਸੱਤ ਕੁ ਸਵਾਰੀਆਂ ਸੀ।
ਪੰਜ ਸੱਤ ਸਵਾਰੀਆਂ ਸੀ।
ਹਾਂਜੀ।
ਕੋਈ ਇੰਜਰਡ ਕਿੱਦਾਂ ਦਾ ਕੀ ਲੱਗਦਾ?
ਥੋੜੀਆਂ ਸੱਟਾਂ ਲੱਗੀਆਂ ਸਾਰੇ।
ਅੱਛਾ, ਡਰਾਈਵਰ ਜਿਹੜਾ ਹੈ ਇਹ ਟਰੱਕ ਡਰਾਈਵਰ?
ਟਰੱਕ ਡਰਾਈਵਰ ਦੇ ਵੀ ਲੱਗੀ ਸੀ।
ਲੱਗੀ।
ਹਾਂਜੀ।
ਕੀ ਰਸਤਾ ਜਿਹੜਾ ਬੰਦ ਹੈ, ਹਾਈਵੇ ਚਾਲੂ?
ਉਹ ਰਸਤਾ ਚਾਲੂ ਕਰਵਾਤਾ ਜੀ ਰਾਤੀ ਜਦੋਂ ਧੁੰਦ ਜਾਂ ਹਾਦਸਾ ਜ਼ਿਆਦਾ ਧੁੰਦ ਹੋਣ ਕਰਕੇ ਹਾਂਜੀ।
ਧੁੰਦ ਕਾਰਨ ਹੋਇਆ।
Bureau report, on point.